ਨੌਜਵਾਨਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਛਾਪੇ ਮਾਰੇ ਜਾ ਰਹੇ ਨੇ। ਹਾਲਾਂਕਿ ਕਾਰਨ ਕੀ ਹੈ, ਕਿਸ ਗੱਲ ਨੂੰ ਲੈ ਕੇ ਇਹਨਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਸੁਨਸਾਨ ਗਲੀ ਦੇ ਵਿੱਚ ਉਸ ਵਕਤ ਮਾਹੌਲ ਪੱਕ ਗਿਆ ਜਦੋਂ ਮੁੰਡਿਆਂ ਦੀ ਭੀੜ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ। ਅੱਧੀ ਰਾਤ ਨੂੰ ਇਹ ਸਾਰਾ ਵਾਕਿਆ ਵਾਪਰਦਾ ਹੈ। ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ ਆਵਾਜ਼ਾਂ ਸੁਣ ਕੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਮੈਂ ਅੰਗਰੇਜ਼ ਸਿੰਘ, ਨਰਾਇਣਗੜ੍ਹ, ਗੁਰੂ ਅਮਰਦਾਸ ਕਲੋਨੀ ਰਹਿਣ ਵਾਲਾ। ਰਾਤ ਤਕਰੀਬਨ ਸਮਾਂ 11:30 ਤੋਂ 12 ਵਜੇ ਦੇ ਵਿੱਚ ਕੋਈ ਅਣਪਛਾਤੇ ਬੰਦੇ, ਕੁਝ ਜਾਣਦੇ ਵੀ ਆ ਜਿਨ੍ਹਾਂ ਨੂੰ, ਮਨੀ ਧਨੀਆ ਤੇ ਪੰਮਾ, ਨਿੱਕੂ, ਵੀਰ, ਉਹਦੇ ਨਾਲ ਤਿੰਨ ਚਾਰ ਬੰਦੇ ਉਹੀ ਨਹੀਂ ਜਾਣਦੇ, 12 12 13 ਬੰਦੇ ਨੇ ਸਾਡੇ ਘਰ ਤੇ ਆਣ ਕੇ ਹਮਲਾ ਬੋਲਤਾ, ਇੱਟਾਂ ਰੋੜੇ ਚਲਾਏ, ਸੋ ਗੱਡੀ ਸਾਡੀ ਵੀ ਭੰਨ ਗਏ ਨੇ ਤੇ ਜਾਂਦੀ ਰਾਂ ਫਿਰ ਸਾਨੂੰ ਧਮਕੀਆਂ ਦੇ ਕੇ ਤੁਹਾਨੂੰ ਜਾਨ ਤੋਂ ਮਾਰਨਾ। ਅਸੀਂ ਜਾ ਕੇ ਪੁਲਿਸ ਦੀ ਕੰਪਲੇਂਟ ਲਿਖਾਈ ਆ ਤੇ ਪੁਲਿਸ ਆਂਦੇ ਆ ਸਵੇਰੇ ਆਵਾਂਗੇ ਜੀ। ਤੇ ਸਾਨੂੰ ਉਹਨਾਂ ਨੂੰ ਜਾਨ ਮਾਲ ਦੀ ਰਾਖੀ ਹੈ, ਸਾਡੀ ਸੁਣਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਦੇ ਕਾਨੂੰਨੀ ਕੀਤੀ ਜਾਵੇ। ਨੂੰਹ ਮੇਰੇ ਨੂੰ ਵੀ ਸੱਟਾਂ ਲੱਗੀਆਂ ਜੀ ਤੇ ਸਾਡੇ ਮੁੰਡੇ ਨੂੰ ਵੀ ਲੱਗੀਆਂ।
ਮੁੰਡਿਆਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅੰਮ੍ਰਿਤਸਰ ਦੇ ਨਾਰਾਇਣਗੜ੍ਹ ਦੇ ਵਿੱਚ ਦੇਰ ਰਾਤ ਨੌਜਵਾਨਾਂ ਦੇ ਵੱਲੋਂ ਇੱਟਾਂ ਰੋੜੇ ਬਰਸਾਏ ਗਏ। ਪੁਰਾਣੀ ਰੰਜਿਸ਼ ਦੇ ਚਲਦਿਆਂ ਕਿਹਾ ਜਾ ਰਿਹਾ ਹਮਲਾ ਕੀਤਾ ਗਿਆ। ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਨੌਜਵਾਨਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਛਾਪੇ ਮਾਰੇ ਜਾ ਰਹੇ ਨੇ। ਹਾਲਾਂਕਿ ਕਾਰਨ ਕੀ ਹੈ, ਕਿਸ ਗੱਲ ਨੂੰ ਲੈ ਕੇ ਇਹਨਾਂ ਦੇ ਵੱਲੋਂ ਲੜਾਈ ਝਗੜਾ ਕੀਤਾ ਗਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਸੁਨਸਾਨ ਗਲੀ ਦੇ ਵਿੱਚ ਉਸ ਵਕਤ ਮਾਹੌਲ ਪੱਕ ਗਿਆ ਜਦੋਂ ਮੁੰਡਿਆਂ ਦੀ ਭੀੜ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ। ਅੱਧੀ ਰਾਤ ਨੂੰ ਇਹ ਸਾਰਾ ਵਾਕਿਆ ਵਾਪਰਦਾ ਹੈ। ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ ਆਵਾਜ਼ਾਂ ਸੁਣ ਕੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਮੈਂ ਅੰਗਰੇਜ਼ ਸਿੰਘ, ਨਰਾਇਣਗੜ੍ਹ, ਗੁਰੂ ਅਮਰਦਾਸ ਕਲੋਨੀ ਰਹਿਣ ਵਾਲਾ। ਰਾਤ ਤਕਰੀਬਨ ਸਮਾਂ 11:30 ਤੋਂ 12 ਵਜੇ ਦੇ ਵਿੱਚ ਕੋਈ ਅਣਪਛਾਤੇ ਬੰਦੇ, ਕੁਝ ਜਾਣਦੇ ਵੀ ਆ ਜਿਨ੍ਹਾਂ ਨੂੰ, ਮਨੀ ਧਨੀਆ ਤੇ ਪੰਮਾ, ਨਿੱਕੂ, ਵੀਰ, ਉਹਦੇ ਨਾਲ ਤਿੰਨ ਚਾਰ ਬੰਦੇ ਉਹੀ ਨਹੀਂ ਜਾਣਦੇ, 12 12 13 ਬੰਦੇ ਨੇ ਸਾਡੇ ਘਰ ਤੇ ਆਣ ਕੇ ਹਮਲਾ ਬੋਲਤਾ, ਇੱਟਾਂ ਰੋੜੇ ਚਲਾਏ, ਸੋ ਗੱਡੀ ਸਾਡੀ ਵੀ ਭੰਨ ਗਏ ਨੇ ਤੇ ਜਾਂਦੀ ਰਾਂ ਫਿਰ ਸਾਨੂੰ ਧਮਕੀਆਂ ਦੇ ਕੇ ਤੁਹਾਨੂੰ ਜਾਨ ਤੋਂ ਮਾਰਨਾ। ਅਸੀਂ ਜਾ ਕੇ ਪੁਲਿਸ ਦੀ ਕੰਪਲੇਂਟ ਲਿਖਾਈ ਆ ਤੇ ਪੁਲਿਸ ਆਂਦੇ ਆ ਸਵੇਰੇ ਆਵਾਂਗੇ ਜੀ। ਤੇ ਸਾਨੂੰ ਉਹਨਾਂ ਨੂੰ ਜਾਨ ਮਾਲ ਦੀ ਰਾਖੀ ਹੈ, ਸਾਡੀ ਸੁਣਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਦੇ ਕਾਨੂੰਨੀ ਕੀਤੀ ਜਾਵੇ। ਨੂੰਹ ਮੇਰੇ ਨੂੰ ਵੀ ਸੱਟਾਂ ਲੱਗੀਆਂ ਜੀ ਤੇ ਸਾਡੇ ਮੁੰਡੇ ਨੂੰ ਵੀ ਲੱਗੀਆਂ।
ਮੁੰਡਿਆਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਦੇ ਨਾਰਾਇਣਗੜ੍ਹ ਦੇ ਵਿੱਚ।